Dhan Guru Gobind Singh Ji channel subscribe ਕਰ ਲਿਓ ਸੰਗਤ ਜੀ। 2025 ਚ ਦਸੰਬਰ ਨੂੰ ਕਿਉ ਮਹਾਕਾਲ ਦਾ ਸਾਲ ਮੰਨ ਰਹੇ ਨੇ ਜੋਤਿਸ਼ ਤੇ ਵਿਗਿਆਨੀ? ਬਾਬਾ ਜੀ ਨੇ ਦੱਸੀ ਪੂਰੀ ਅਸਲੀਅਤ। ਜੇ ਬਚਣਾ ਹੈ ਤਾਂ ਇਹ ਇੱਕ ਕੰਮ ਸ਼ੁਰੂ ਕਰ ਦਿਓ ਭਾਈ। ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ। ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਸਭ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਤੇ ਪਿਆਰਿਓ, ਜਦੋਂ ਵੀ ਆਪਾਂ 2025 ਦੀ ਗੱਲ ਕਰਦੇ ਹਾਂ, ਕਈ ਲੋਕਾਂ ਦੇ ਮਨਾਂ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਡਰ ਬੈਠ ਗਿਆ, ਉਹ ਹਲੇ ਵੀ ਡਰੇ ਬੈਠੇ ਨੇ। ਉਹਦਾ ਡਰਨ ਦਾ ਕਾਰਨ ਕੀ ਹੈ? ਡਰ ਦਾ ਕਾਰਨ ਇਹ ਵੇ ਕਿ ਸਾਧ ਸੰਗਤ, ਮਨ ਜਿਹੜਾ ਨਾ ਉਹ ਹੁਣ ਡਰਿਆ ਪਿਆ ਹੈ। ਮਨ ਇਸ ਕਰਕੇ ਡਰਿਆ ਪਿਆ ਹੈ ਕਿਉਂਕਿ 2025 ਦੇ ਵਿੱਚ ਪਤਾ ਨਹੀਂ ਕੀ ਹੋਣ ਵਾਲਾ ਹੈ। ਸਾਧ ਸੰਗਤ, ਇੱਥੇ ਉਹਨਾਂ ਲੋਕਾਂ ਨੂੰ ਖਤਰਾ ਹੈ ਜਿਨ੍ਹਾਂ ਨੇ ਗੁਰੂ ਦੀ ਨੇੜਤਾ ਨੂੰ ਪ੍ਰਵਾਨ ਨਹੀਂ ਕੀਤਾ, ਜਿਨ੍ਹਾਂ ਨੇ ਗੁਰੂ ਦੀ ਨੇੜਤਾ ਨੂੰ ਮੰਨਿਆ, ਜਿਨ੍ਹਾਂ ਨੇ ਗੁਰੂ ਦੀ ਨੇੜਤਾ ਨੂੰ ਪ੍ਰਵਾਨ ਕੀਤਾ। ਕਹਿਣ ਤੋਂ ਭਾਵ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ੍ਹਾਂ ਨੇ ਇਸ ਚੀਜ਼ ਨੂੰ ਪ੍ਰਵਾਨ ਕਰ ਲਿਆ, ਇਸ ਚੀਜ਼ ਨੂੰ ਸਮਝ ਲਿਆ, ਸਾਧ ਸੰਗਤ, ਉਹਨਾਂ ਲੋਕਾਂ ਦਾ ਤੇ ਬਚਾਅ ਹੋਏਗਾ ਤੇ ਬਾਕੀ ਲੋਕਾਂ ਨੂੰ ਖਤਰਾ ਬਹੁਤ ਹੈ, ਕਿਉਂਕਿ ਰੱਬ ਆਪਣੇ ਪਿਆਰਿਆਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ RAM ਕਾਰ, ਦੁੱਖ ਲੱਗੈ ਨਾ ਪਾਈ। ਉਹ ਕਾਰ ਬਣਾਤੀ ਪਰਮਾਤਮਾ ਨੇ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਗੁਰੂ ਤੇ ਭਰੋਸਾ ਹੈ, ਅਸੀਂ ਮੰਗਦੇ ਨਾ ਅਰਦਾਸ ਵਿੱਚ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਨਾਮ ਦਾਨ, ਰਹਿਤ ਦਾਨ, ਭਰੋਸਾ ਦਾਨ। ਭਰੋਸਾ, ਜਦੋਂ ਗੁਰੂ ਤੇ ਭਰੋਸਾ ਹੈ, ਫਿਰ ਸਮਝ ਲਓ ਸਾਡੇ ਆਲੇ ਦੁਆਲੇ ਗੁਰੂ ਨੇ ਕਾਰ ਖਿੱਚਤੀ, ਉਦੋਂ ਤੱਤੀ ਵਾਹ ਨਹੀਂ ਲੱਗਦੀ। ਸਾਰੀਆਂ ਹਵਾਵਾਂ ਆ ਕੇ ਉਸ ਕਾਰ ਨਾਲ ਟਕਰਾ ਟਕਰਾ ਕੇ ਪਿੱਛੇ ਮੁੜੀ ਜਾਂਦੀਆਂ ਨੇ। ਸਾਧ ਸੰਗਤ, ਉਦੋਂ ਸਾਨੂੰ ਤੱਤੀ ਵਾਹ ਨਹੀਂ ਲੱਗਦੀ, ਕਿਉਂਕਿ ਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਹੁਣ ਇੱਥੇ ਇੱਕ ਚੀਜ਼ ਨੂੰ ਸਮਝਿਓ, ਕਹਿੰਦੇ 2025 ਵਿੱਚ ਐਂ ਹੋ ਜਾਣਾ ਜੀ, ਆਹ ਹੋਣ ਜਾ ਰਿਹਾ ਜੀ, ਉਹ ਹੋ ਰਿਹਾ, ਪਰ ਸਾਧ ਸੰਗਤ, ਉਹਨਾਂ ਨੂੰ ਖਤਰਾ ਹੈ ਜਿਹੜੇ ਗੁਰੂ ਦੇ ਨੇੜੇ ਨਹੀਂ, ਜਿਹੜੇ ਅੱਜ ਵੀ ਗੁਰੂ ਦੇ ਨੇੜੇ ਨੇ, ਜਿਹੜੇ ਸਤਿਗੁਰੂ ਦੇ ਨੇੜੇ ਨੇ, ਜਿਹੜੇ ਪਾਤਸ਼ਾਹ ਦੇ ਨੇੜੇ ਨੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਸਤਿਗੁਰੂ ਨੇ ਐਸੀ ਕਿਰਪਾ ਕੀਤੀ ਹੋਈ ਹੈ ਭਾਈ, ਤੁਹਾਡਾ ਪ੍ਰਬੰਧਨ ਗੁਰੂ ਨੇ ਕੀਤਾ ਹੈ ਤੇ ਤੁਹਾਨੂੰ ਬਚਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਹੈ। ਜੇ ਤੁਸੀਂ ਖਰੇ ਹੋ ਨਾ ਤੇ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਕੋਈ ਨਹੀਂ। ਪਿਆਰਿਓ, ਇੱਥੇ ਘਬਰਾਉਣ ਦੀ ਜ਼ਰੂਰਤ ਕਿਹਨਾਂ ਨੂੰ ਹੈ? ਸਤਿਗੁਰ ਕਹਿੰਦੇ ਨੇ, ਮੈਂ ਅੰਧੁਲੇ ਨਾਮ ਨ ਵਿਸਰੈ, ਟੇਕ ਟਿਕੀ ਘਰ ਜਾਓ। ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਣ ਵਾਲਾ ਮਨੁੱਖ, ਪਰਮਾਤਮਾ ਮਿਹਰ ਕਰੇ, ਅੰਨ੍ਹੇ ਨੂੰ ਉਸਦਾ ਨਾਮ ਨਾ ਭੁੱਲ ਜਾਏ। ਗੁਰੂ ਦਾ ਆਸਰਾ ਪਰਨਾ ਲੈ ਕੇ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿ, ਯਾਦ ਰੱਖੀਂ ਗੁਰੂ ਤੇਰੀ ਪਿੱਠ ਕਦੀ ਨਹੀਂ ਲੱਗਣ ਦੇਵੇਗਾ। ਗੁਰੂ ਜਿਨ੍ਹਾਂ ਕਾ ਅੰਧੁਲਾ ਚੇਲੇ ਨਾਹੀ ਠਾਉ। ਟਿਕਾਣਾ ਨਹੀਂ ਲੱਭ ਸਕਦਾ ਕੋਈ ਵੀ, ਆਤਮਿਕ ਸੁੱਖ ਦਾ ਟਿਕਾਣਾ ਨਹੀਂ ਕੋਈ ਲੱਭ ਸਕਦਾ। ਜਿਨ੍ਹਾਂ ਦਾ ਗੁਰੂ ਹੀ ਅੰਧਲਾ ਹੈ, ਚੇਲਿਆਂ ਦੀ ਤੇ ਗੱਲ ਹੀ ਛੱਡ ਦਿਓ, ਚੇਲਿਆਂ ਨੂੰ ਕਦੇ ਟਿਕਾਣਾ ਨਹੀਂ ਲੱਭ ਸਕਦਾ ਪਰਮਾਤਮਾ ਦਾ। ਕਹਿਣ ਤੋਂ ਭਾਵ ਜਿਵੇਂ ਅੱਜ ਕੱਲ੍ਹ ਵਾਲੇ ਬਾਬੇ ਕਰਦੇ ਨੇ ਸਾਧ ਸੰਗਤ, ਆਜੋ ਭਾਈ ਤੁਹਾਨੂੰ ਪਰਮਾਤਮਾ ਦਿਖਾ ਦਈਏ, ਤੁਹਾਨੂੰ ਦਿਦਾਰਾ ਕਰਾ ਦਈਏ, ਇੱਕ ਮਿੰਟਾਂ ਸਕਿੰਟਾਂ 'ਚ ਤੁਹਾਨੂੰ ਦਿਦਾਰਾ ਕਰਾ ਦਈਏ। ਇੱਦਾਂ ਦੇ ਕੁਝ ਬਾਬੇ ਹੈਗੇ ਨੇ, ਆਜੋ ਤੁਹਾਨੂੰ ਭਵਿੱਖ ਦੱਸ ਦਈਏ, ਆਜੋ ਤੁਹਾਨੂੰ ਐਂ ਕਰ ਦਈਏ। ਤੇ ਸਾਧ ਸੰਗਤ ਉਸ ਵਕਤ ਯਾਦ ਆਉਂਦਾ ਕਿ ਸਤਿਗੁਰੂ ਨੇ ਬਾਣੀ ਵਿੱਚ ਇਸੇ ਕਰਕੇ ਕਿਹਾ, ਗੁਰੂ ਜਿਨ੍ਹਾਂ ਕਾ ਅੰਧੁਲਾ ਚੇਲੇ ਨਾਹੀ ਠਾਉ। ਵੀ ਜਿਹੜੇ ਐਸੇ ਬੰਦੇ ਆਪ ਸੰਗਤ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਨੇ ਤੇ ਸਾਧ ਸੰਗਤ ਉਹਨਾਂ ਦੇ ਚੇਲੇ ਕਿਹੋ ਜਿਹੇ ਹੋਣਗੇ? ਉਹਨਾਂ ਦੇ ਚੇਲੇ ਵੀ ਉਹੋ ਜਿਹੇ ਹੋਣਗੇ। ਉਹਨਾਂ ਦੇ ਚੇਲੇ ਐਂ ਥੋੜ੍ਹੀ ਕਹਿਣਗੇ ਭਾਈ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਭਾਈ ਸੁਖਮਨੀ ਸਾਹਿਬ ਤੇ ਭਰੋਸਾ ਰੱਖੋ, ਭਾਈ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਉਸ ਗੱਲ ਨੂੰ ਮੰਨੋ, ਸਾਡੇ ਕੋਲ ਕੀ ਹੈ? ਸਾਡੇ ਕੋਲ ਨਹੀਂ ਕੁਛ ਹੈਗਾ। ਗੁਰੂ ਨੂੰ ਮੰਨੋ, ਗੁਰੂ ਕੋਲੋਂ ਮਿਲਣਾ ਜੋ ਮਿਲਣਾ। ਪਰ ਨਹੀਂ ਭਾਈ ਤੁਹਾਨੂੰ ਸੇਵਾ ਲਾਤੀ, ਨਵੀਂ ਗੱਡੀ ਦੇਤੀ ਜੀ ਬਾਬਾ ਜੀ ਨੂੰ, ਬਾਬਾ ਜੀ ਨੂੰ ਪੈਸਾ ਦੇਤਾ ਜੀ ਇੰਨਾ। ਇਹ ਜਿੰਨੇ ਵੀ ਬਾਬੇ ਨੇ ਦੂਜਿਆਂ ਨੂੰ ਕਹਿਣਗੇ ਕਿਰਤ ਕਮਾਈ ਕਰੋ, ਤੇ ਆਪ ਬਾਬਿਆਂ ਕੋਲੇ ਹਫ਼ਤੇ ਬਾਅਦ ਨਵੀਂ ਗੱਡੀ ਹੁੰਦੀ ਹੈ। ਤੇ ਸਾਧ ਸੰਗਤ ਉਹ ਗੱਡੀ ਕਿੱਥੋਂ ਆਈ, ਉਹ ਧਨ ਦੌਲਤ ਪੈਸਾ ਕਿੱਥੋਂ ਆਇਆ? ਉਹ ਸੰਗਤ ਦਾ ਦਿੱਤਾ ਹੋਇਆ। ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਹੋਣਾ ਚਾਹੀਦਾ, ਪ੍ਰਚਾਰ ਦਾ ਸਾਧਨ ਹੈ, ਜੇ ਵਧੀਆ ਸਾਧਨ ਹੋਏਗਾ ਤੇ ਪ੍ਰਚਾਰ ਕਰਨ ਦੇ ਜਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਅੱਜ ਦੇ ਸਮੇਂ। ਚਲੋ ਹੋਣਾ ਚਾਹੀਦਾ ਸਾਧਨ, ਪਰ ਦੂਜਿਆਂ ਨੂੰ ਕਹਿੰਦੇ ਬਾਬਾ ਜੀ ਤੇ ਮੋਹ ਮਾਇਆ ਤੋਂ ਉੱਪਰ ਹੈ ਜੀ, ਪਰ ਸਾਧ ਸੰਗਤ ਬਾਹਰ ਫਿਰ ਟੋਕਰੀ ਧਰੀ ਹੁੰਦੀ ਹੈ ਜੀ, ਇੱਥੇ ਸੋਨੇ ਦੀ ਸੇਵਾ ਚੱਲ ਰਹੀ ਹੈ। ਫਿਰ ਮੋਹ ਮਾਇਆ ਕਿਹੜੀ? ਜੇ ਸੱਚੀ ਮੋਹ ਮਾਇਆ ਤੋਂ ਦੂਰ ਹੈ ਤੇ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਉਪਦੇਸ਼ ਮੰਨੀਏ ਤੇ ਇਹ ਆਖੀਏ ਕਿ ਮੋਹ ਮਾਇਆ ਨਾਲ ਸੱਚੀ ਪ੍ਰੀਤ ਨਹੀਂ, ਜਿਵੇਂ ਗੁਰੂ ਨਾਨਕ ਸਾਹਿਬ ਨੇ ਰੱਖਿਆ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਕਿਵੇਂ ਸੰਤ ਮਹਾਂਪੁਰਸ਼ ਬੰਦਗੀ ਵਾਲੀਆਂ ਰੂਹਾਂ ਜਿਨ੍ਹਾਂ ਨੇ ਅਸਲ ਤੋਂ ਮੋਹ ਮਾਇਆ ਨੂੰ ਆਪਣੇ ਆਪ ਤੋਂ ਦੂਰ ਰੱਖਿਆ ਤੇ ਸਾਧ ਸੰਗਤ ਉਹਨਾਂ ਦੀ ਜੀਵਨ ਨੂੰ ਕਦੇ ਸਮਝੀਏ, ਕਦੇ ਮੰਨੀਏ। ਮੈਂ ਬੇਨਤੀ ਕਰ ਰਿਹਾ ਸੀ ਕਿ ਜਿਹੜੇ ਐਸੇ ਲੋਕ ਨੇ ਨਾ, ਉਹਨਾਂ ਨੂੰ ਖਤਰਾ ਹੈ, ਤੇ ਜਿਹੜੇ ਆਮ ਨੇ, ਜਿਹੜੇ ਜੁੜੇ ਹੋਏ ਨੇ ਨਾ ਗੁਰੂ ਨਾਲ, ਉਹਨਾਂ ਨੂੰ ਕੋਈ ਖਤਰਾ ਨਹੀਂ।
ਜਿਹੜੇ ਕਹਿੰਦੇ ਆ ਆਜੋ ਤੁਹਾਨੂੰ ਰੱਬ ਦਿਖਾ ਦਈਏ, ਇਹਨਾਂ ਨੂੰ ਮੈਂ ਇੱਕ ਬੇਨਤੀ ਕਰਾਂ ਵੀ ਕਰੋਨਾ ਕਾਲ ਵੇਲੇ ਕਿੱਥੇ ਚਲੇ ਗਏ ਸੀ? ਲੋਕ ਭੁੱਖਮਰੀ ਦੇ ਵਿੱਚ ਜੀ ਰਹੇ ਸੀ, ਉਦੋਂ ਲੋਕਾਂ ਨੂੰ ਭੋਜਨ ਤੇ ਤੁਹਾਨੂੰ ਛਕਾਇਆ ਨਹੀਂ ਗਿਆ, ਲੋਕਾਂ ਦੀ ਤਕਲੀਫ ਤੇ ਦੂਰ ਕੀਤੀ ਨਹੀਂ ਗਈ, ਕਿੰਨੇ ਬੰਦੇ ਸੰਸਾਰ ਤੋਂ ਚੜ੍ਹਾਈ ਕਰ ਗਏ। ਆਜੋ ਤੁਹਾਨੂੰ ਕਰਾਮਾਤ ਕਰਕੇ ਵਿਖਾਈਏ, ਆਜੋ ਐਂ ਕਰ ਦਈਏ। ਇਹ ਲੋਕ 84 ਵੇਲੇ ਕਿੱਥੇ ਸੀ? ਇਹ ਲੋਕ 47 ਵੇਲੇ ਕਿੱਥੇ ਸੀ? ਇਹ 1955 ਵੇਲੇ ਕਿੱਥੇ ਸੀ? ਇਹ 1966 ਵੇਲੇ ਕਿੱਥੇ ਸੀ? 1958 ਵੇਲੇ ਕਿੱਥੇ ਸੀ? ਜਦੋਂ ਸਾਡੇ ਦੇਸ਼ ਦੀਆਂ ਵੰਡਾਂ ਹੋਈਆਂ, ਸਾਡੇ ਸੂਬਿਆਂ ਦੀਆਂ ਵੰਡਾਂ ਹੋਈਆਂ, ਉਦੋਂ ਰੋਕ ਨਹੀਂ ਸਕੇ ਇਹ ਸਭ ਕੁਝ। ਅਸੀਂ ਜੀ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਕਿੰਨੀਆਂ ਸ਼ਹੀਦੀਆਂ ਹੋਈਆਂ ਸਾਧ ਸੰਗਤ 84 ਤੋਂ ਬਾਅਦ, ਲੋਕਾਂ ਦੇ ਘਰਾਂ ਵਿੱਚ ਵੜ ਵੜ ਕੇ ਪੁਲਿਸ ਨੇ ਕਿੰਨਾ ਤਸ਼ੱਦਦ ਢਾਇਆ, ਤੇ ਉਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਰੋਕ ਸਕੇ ਲੋਕ? ਅੱਜ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬਾਰੇ ਕਿ ਇਹਨਾਂ ਨੂੰ ਪਤਾ ਨਹੀਂ? ਬਾਬਾ ਜੀ ਦਾ ਭਵਿੱਖ ਦੱਸਦੇ ਆ ਜੀ, ਕੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬਾਰੇ ਪਤਾ ਨਹੀਂ ਸੀ? ਸੰਗਤ ਦੇ ਉੱਤੇ ਗੋਲੀ ਚੱਲੂਗੀ ਪਤਾ ਨਹੀਂ ਸੀ? ਨਹੀਂ ਪਿਆਰਿਓ। ਕੀ ਕਰੋਨਾ ਵਰਗੀ ਮਹਾਮਾਰੀ ਆਉਣ ਵਾਲੀ ਹੈ ਇਹਨਾਂ ਲੋਕਾਂ ਨੂੰ ਪਤਾ ਨਹੀਂ ਸੀ? ਨਹੀਂ ਪਿਆਰਿਓ, ਇਹ ਸਰਾਸਰ ਪਖੰਡ ਹੈ ਤੇ ਉਦੋਂ ਜ਼ਿਆਦਾ ਪਖੰਡ ਸਾਡੇ ਲੋਕ ਕਰਦੇ ਨੇ ਜਿਹੜੇ ਇਹਨਾਂ ਤੇ ਭਰੋਸਾ ਕਰਦੇ ਨੇ। ਜਿਹੜੀ ਨਾਮ ਬੰਦਗੀ ਵਾਲੀ ਰੂਹ ਹੈ ਨਾ, ਉਹ ਤੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ, ਉਹ ਆਗਾਹ ਕਰਦੇ ਨੇ, ਭਾਈ ਵਰਜ ਜਾਓ, ਇਹਨਾਂ ਕੋਲੇ ਕੁਝ ਨਹੀਂ ਹੈਗਾ। ਪਿਆਰਿਓ, ਮੈਂ ਬੇਨਤੀ ਕਰਾਂ, 2025 ਚ ਦਸੰਬਰ ਦਾ ਮਹੀਨਾ, ਕਹਿੰਦੇ ਜੀ ਇਹ ਤੇ ਮਹਾਕਾਲ ਦਾ ਸਾਲ ਹੈ, ਲੋਕਾਂ ਨੂੰ ਹੀ ਡਰਾਈ ਜਾ ਰਿਹਾ ਕੁਝ ਲੋਕ। ਕਹਿੰਦੇ ਜੀ ਜੋਤਿਸ਼ ਨੇ ਮੰਨ ਲਿਆ ਜੀ, ਵਿਗਿਆਨ ਨੇ ਮੰਨ ਲਿਆ ਜੀ। ਕਿਸੇ ਵਿਗਿਆਨ ਨੇ ਨਹੀਂ ਮੰਨਿਆ। ਸਾਧ ਸੰਗਤ, ਸਾਨੂੰ ਵੈਸੇ ਡਰਾ ਧਮਕਾ ਕੇ ਸਾਡੇ ਕਹਿੰਦੇ ਉਪਾਅ ਕਰਨਾ ਪਊਗਾ ਜੀ, 2100 ਦੇ ਦੇ, 5100 ਦੇ ਦੇ, ਜਾਂਦੀ ਹੱਦ ਨੂੰ ਚਾਹੇ ਬੰਦਾ 500 ਹੀ ਦੇ ਦੇ, ਤੇ ਕਰਨਾ ਕੁਰਨਾ ਕੀ ਹੁੰਦਾ, ਚਲੋ ਜੀ ਤੇਰਾ ਉਪਾਅ ਕਰਤਾ, ਤੈਨੂੰ ਕੁਝ ਨਹੀਂ ਹੁੰਦਾ। ਹੋਣਾ ਹੋਣਾ ਕੀ ਹੈ, ਹੋਣਾ ਤਾਂ ਉਹਦੇ ਹੁਕਮ 'ਚ ਹੈ ਨਾ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ 'ਚ ਹੀ ਹੋਣਾ ਸਭ ਕੁਝ, ਉਹਦੇ ਹੁਕਮ ਤੋਂ ਬਾਹਰ ਥੋੜ੍ਹੀ ਕੁਝ ਹੋ ਜਾਣਾ। ਕਹਿਣ ਤੋਂ ਭਾਵ ਸਾਡੇ ਤੋਂ ਨਵੇਂ ਨਵੇਂ ਤਰੀਕੇ ਲੱਭੇ ਹੋਏ ਨੇ ਠੱਗੀ ਮਾਰਨ ਦੇ, ਉਹ ਲੈ ਲਓ ਜੀ, ਉਹ ਤੋਂ ਇੰਨੇ ਲੈ ਲਓ, ਆਹ ਲੈ ਲਓ, ਆਹ ਲੈ ਲਓ। ਸਤਿਗੁਰ ਕਹਿੰਦੇ ਨੇ, ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਵੈ ਕਿਆ ਸੁਆਉ। ਗੁਰੂ ਤੋਂ ਬਿਨਾਂ ਪ੍ਰਭੂ ਦਾ ਨਾਮ ਨਹੀਂ ਮਿਲਦਾ, ਨਾਮ ਤੋਂ ਬਿਨਾਂ ਹੋਰ ਕੋਈ ਸੁਚੱਜਾ ਜੀਵਨ ਮਨੋਰਥ ਨਹੀਂ ਦੇ ਸਕਦਾ। ਪਿਆਰਿਓ, ਸਤਿਗੁਰੂ ਨੇ ਸਾਰੀ ਗੱਲ ਹੀ ਸਪਸ਼ਟ ਕਰ ਦਿੱਤੀ। ਸਾਨੂੰ ਇਸ ਗੱਲ ਦਾ ਸਮਝਣਾ ਬਹੁਤ ਜ਼ਰੂਰੀ ਕਰਨਾ ਪਏਗਾ ਕਿ ਗੁਰੂ ਤੋਂ ਵੱਡਾ ਕੋਈ ਹੋਰ ਨਹੀਂ। ਇਹਨਾਂ ਚੀਜ਼ਾਂ ਤੋਂ ਅਸੀਂ ਅਣਜਾਣ ਬੈਠੇ ਹਾਂ, ਸਾਨੂੰ ਸਮਝਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।